ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ ਸਾਹਿਬ ਭਾਈ ਗੁਰਲਾਲ ਸਿੰਘ ਜੀ ਸ਼ੇਖੂਪੁਰਾ ਕਰਨਾਲ ਵਾਲੇ ਤੇ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ। ਤੇ ਅੱਜ ਮੌਕਾ ਮਿਲਿਆ, ਅੱਜ ਭਾਈ ਸਾਹਿਬ ਦਾ ਇੱਥੋਂ ਵਿਦਾਇਗੀ ਦਾ ਦਿਨ ਆ। ਅੱਜ ਕਾਫੀ ਸੇਵਾ ਨਿਭਾ ਕੇ ਅੱਜ ਇੱਥੋਂ ਸਾਡੇ ਤੋਂ ਜਾਣ ਲੱਗੇ ਨੇ। ਸੋ ਅਸੀਂ ਇਕੱਠੇ ਬੈਠ ਕੇ ਇੱਕ ਯਾਦ ਬਣਾ ਰਹੇ ਹਾਂ ਤੇ ਭਾਈ ਸਾਹਿਬ ਦਾ ਹੁਕਮ ਸੀ, ਕਹਿੰਦੇ ਕੁਝ ਸੁਣਾਓ। ਤੇ ਇੱਕ ਕਵਿਤਾ ਪੇਸ਼ ਕਰਨ ਲੱਗਿਆ ਨਿੱਕੀ ਜੀ, ਇਨਸਾਨ ਦੇ ਜੀਵਨ ਦੇ ਆਧਾਰਿਤ, ਜੋ ਕਿ ਅਸੀਂ ਵਿੱਚ ਹੀ ਆ। ਜ਼ਿਆਦਾਤਰ ਸਾਰੇ ਇਨਸਾਨ ਇਦਾਂ ਦੇ ਨਹੀਂ ਹੁੰਦੇ, ਜ਼ਿਆਦਾਤਰ ਇਦਾਂ ਹੁੰਦੇ ਆ। ਸੋ ਇੱਕ ਕਵਿਤਾ, ਸੋ ਗੌਰ ਕਰਿਓ ਜੀ। ਇਨਸਾਨ, ਕਿਆ ਬਾਤਾਂ ਨੇ ਇਨਸਾਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਮੇਰੇ ਕਹੇ ਤੇ ਦੁਨੀਆ ਚੱਲੇ, ਹੁਕਮ 'ਚ ਸੂਰਜ ਚੰਦਾ, ਰੱਬ ਵੀ ਕਦੇ ਸੋਚਦਾ ਹੋਊ ਇਹ ਮੈਂ ਹੀ ਬਣਾਇਆ ਬੰਦਾ।
ਵਾਹ ਜੀ ਵਾਹ,
ਕਿਆ ਬਾਤ।
ਸਭ ਕੁਝ ਦੇ ਕੇ ਦੇਖ ਲਿਆ, ਨੀਤਾਂ ਨਹੀਂ ਭਰੀਆਂ ਸ਼ੈਤਾਨ ਦੀਆਂ, ਕਿਆ ਬਾਤਾਂ ਨੇ ਇਨਸਾਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਗੱਲਾਂ ਨਾਲ ਕੋਈ ਜਿੱਤ ਨਹੀਂ ਸਕਦਾ, ਗੱਲਾਂ ਨਾਲ ਤਾਂ ਕੋਈ ਜਿੱਤ ਹੀ ਨਹੀਂ ਸਕਦਾ, ਜੋ ਮੈਨੂੰ ਪਤਾ ਕੋਈ ਸਿੱਖ ਨਹੀਂ ਸਕਦਾ। ਹੋ ਮੇਰੇ ਜਿਹਾ ਪਵਿੱਤ ਨਹੀਂ ਸਕਦਾ, ਪਰ ਔਖੇ ਵੇਲੇ ਹੋ ਮਿੱਤ ਨਹੀਂ ਸਕਦਾ। ਮਰੀ ਜੂੰ ਨਹੀਂ ਦੇ ਕੇ ਰਾਜੀ, ਮਰੀ ਜੂੰ ਨਹੀਂ ਦੇ ਕੇ ਰਾਜੀ, ਗੱਲਾਂ ਤੇਰੇ ਤੋਂ ਕੁਰਬਾਨ ਦੀਆਂ, ਕਿਆ ਬਾਤਾਂ ਨੇ ਇਨਸਾਨ ਦੀਆਂ।
ਹੂੰ ਵਾਹ,
ਕਿਆ ਬਾਤ ਜੀ, ਕਿਆ ਬਾਤ।
ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਕਹਿਣੀ ਹੋਰ ਤੇ ਕਰਨੀ ਹੋਰ ਆ, ਚੁੱਕਣੀ ਹੋਰ ਤੇ ਧਰਨੀ ਹੋਰ ਆ, ਤੇ ਡਰਾਉਣੀ ਹੋਰ ਤੇ ਡਰਨੀ ਹੋਰ ਆ, ਦੱਸਣਾ ਕਿਤੇ ਤੇ ਜਰਨੀ ਹੋਰ ਆ। ਫੂਕ ਥੋੜੀ ਜਿਹੀ ਦੇ ਕੇ ਦੇਖ ਲਿਓ, ਫਿਰ ਸੁਣ ਲਿਓ ਜਗਤ ਕਲਿਆਣ ਦੀਆਂ, ਕਿਆ ਬਾਤਾਂ ਨੇ ਇਨਸਾਨ ਦੀਆਂ।
ਕਿਆ ਬਾਤਾਂ ਨੇ ਇਨਸਾਨ ਕਿਆ ਬਾਤ ਹੈ।
ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਮੂੰਹ ਤੇ ਸ਼ਹਿਦ ਨਾਲੋਂ ਮਿੱਠਾ ਹੈ, ਹਰ ਟਾਈਮ ਤਕਾਉਂਦਾ ਪਿੱਛਾ ਹੈ, ਤੇਰੀਆਂ ਹੋਰ ਤੇ ਹੋਰ ਦੀਆਂ ਤੇਰੇ ਕੋਲ, ਇੰਨੀ ਕਰਤੂਤੀ ਤਿੱਖਾ ਹੈ। ਚੱਲੂ ਨਾਲ ਹੀ।
ਹਾਂ, ਚੱਲਦੀ ਵੀ ਚਲੋ ਸੀ।
ਮੂੰਹ ਤੇ ਸ਼ਹਿਦ ਨਾਲੋਂ ਮਿੱਠਾ ਹੈ, ਹਰ ਟਾਈਮ ਤਕਾਉਂਦਾ ਪਿੱਛਾ ਹੈ, ਤੇਰੀਆਂ ਹੋਰ ਤੇ ਹੋਰ ਦੀਆਂ ਤੇਰੇ ਕੋਲ, ਇੰਨੀ ਕਰਤੂਤੀ ਤਿੱਖਾ ਹੈ। ਕਦੇ ਕਹੂ ਲੋਕੀ ਕਿਹੋ ਜਿਹੇ ਹੋ ਗਏ, ਗਿਣੂ ਕਮੀਆਂ ਜੱਗ ਜਹਾਨ ਦੀਆਂ, ਕਿਆ ਬਾਤਾਂ ਨੇ ਇਨਸਾਨ ਦੀਆਂ।
ਹੂੰ
ਕਿਆ ਬਾਤਾਂ ਨੇ, ਕਿਆ ਬਾਤ ਹੈ।
ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਗੁਰੂ ਘਰ ਵਿੱਚ ਤਾਂ ਰੱਬ ਹੀ ਲੱਗਦਾ, ਬਾਹਰ ਮਿਲੇ ਨਿਰਾ ਜੱਬ ਹੀ ਲੱਗਦਾ। ਕਦੇ ਗਊ ਕਦੇ ਸ਼ੇਰ ਜਾਪਦਾ, ਮਤਲਬ ਦੇ ਲਈ ਬਣਦਾ ਸਭ ਦਾ। ਮੈਂ ਮੇਰੀ ਵਿੱਚ ਦੌੜਿਆ ਫਿਰਦਾ, ਭੁੱਲ ਘੜੀਆਂ ਸ਼ਮਸ਼ਾਨ ਦੀਆਂ, ਕਿਆ ਬਾਤਾਂ ਨੇ ਇਨਸਾਨ ਦੀਆਂ।
ਵਾਹ,
ਵਾਹ ਜੀ ਵਾਹ,
ਬਸ ਗੱਲਾਂ ਸੁਣ ਲਓ ਗਿਆਨ ਦੀਆਂ। ਜੇ ਕਿਤੇ ਭੂਰਾ ਚੌਧਰ ਮਿਲ ਜੇ, ਜੇ ਕਿਤੇ ਭੂਰਾ ਚੌਧਰ ਮਿਲ ਜੇ, ਕਹਿਣੇ ਕੀ ਫਿਰ ਇਸ ਦੇ ਨੇ, ਜੇ ਮੈਂ ਨਾ ਹੁੰਦਾ ਕੀ ਹੋਣਾ ਸੀ, ਆਹ ਮੈਂ ਕਰਿਆ ਹੁਣ ਦੇਖਦੇ ਨੇ।
ਆਹਾ, ਕਿਆ
ਰੱਬ ਨੂੰ ਤਾਂ ਫਿਰ ਟਾਬੀ ਦੱਸਦਾ, ਪਰਚੀਆਂ ਦਿਖਾਉਂਦਾ ਦਾਨ ਦੀਆਂ। ਕਿਆ ਬਾਤਾਂ ਨੇ ਇਨਸਾਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ।
ਕਿਆ ਬਾਤਾਂ ਨੇ
ਉਹੀ ਚੰਗਾ ਜੋ ਨਹੀਂ ਦੇਖਿਆ,
ਹੂੰ
ਉਹੀ ਚੰਗਾ ਜੋ ਨਹੀਂ ਦੇਖਿਆ, ਜਾਣ ਕੇ ਹੋ ਜਾਂਦਾ ਪਛਤਾਵਾ। ਕਿਸੇ ਬਿਰਲੇ ਟਾਵੇ ਨੂੰ ਛੱਡ ਕੇ ਸਭ ਉਤਰਿਆ ਫਿਰਦਾ ਆਵਾ।
ਹੂੰ
ਸਰੋਤ ਕੁਦਰਤੀ ਗੰਧਲੇ ਕਰਤੇ,
ਆਹਾ
ਸਰੋਤ ਕੁਦਰਤੀ ਗੰਧਲੇ ਕਰਤੇ, ਨਿਸ਼ਾਨੀਆਂ ਨੇ ਅਗਿਆਨ ਦੀਆਂ। ਕਿਆ ਬਾਤਾਂ ਨੇ ਇਨਸਾਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ।
ਗਿਆਨ ਦੀਆਂ।
ਲਾਸਟ ਪੈਰਾ ਜੀ। ਮਿੰਟਾਂ ਦੇ ਵਿੱਚ ਮੋਮ ਹੋ ਜਾਵੇ, ਮਿੰਟਾਂ ਦੇ ਵਿੱਚ ਕੰਕਰ, ਕੋਈ ਪਤਾ ਨਹੀਂ ਲੱਗਦਾ। ਮਿੰਟਾਂ ਦੇ ਵਿੱਚ ਮੋਮ ਹੋ ਜਾਵੇ, ਮਿੰਟਾਂ ਦੇ ਵਿੱਚ ਕੰਕਰ, ਛੱਡ ਨੂਰ ਤੈਨੂੰ ਸਮਝ ਨਹੀਂ ਆਉਣੀ ਇਹਦੇ ਟਾਈਮ ਟਾਈਮ ਵਿੱਚ ਅੰਤਰ। ਰੰਗ ਬਦਲਦਿਆਂ ਦੇਰ ਨਹੀਂ ਲਾਉਂਦਾ, ਰੰਗ ਬਦਲਦਿਆਂ ਦੇਰ ਨਹੀਂ ਲਾਉਂਦਾ, ਦਲੀਲਾਂ ਦਿਓ ਗਿਰਗਿਟ ਨਾਦਾਨ ਦੀਆਂ।
ਹੂੰ ਗਿਰਗਿਟ ਨਾਦਾਨ ਦੀਆਂ।
ਕਿਆ ਬਾਤਾਂ ਨੇ ਇਨਸਾਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ, ਬਸ ਗੱਲਾਂ ਸੁਣ ਲਓ ਗਿਆਨ ਦੀਆਂ।
ਕਿਆ ਨੇ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਸਾਹਿਬ ਭਾਈ ਨਿਰਭੈ ਸਿੰਘ ਜੀ, ਨਿਰਭੈ ਸਿੰਘ ਜੀ ਨੂਰ, ਬਹੁਤ ਹੀ ਪਿਆਰ ਵਾਲੇ, ਪਿੰਡ ਉਕਸੀ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ ਸਰ।
ਹਾਂ, ਪਿੰਡ ਉਕਸੀ, ਜ਼ਿਲ੍ਹਾ ਲੁਧਿਆਣਾ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸਤਾਹਠ ਪੰਜ ਸੌ ਸੈਂਤੀ। ਬਹੁਤ ਸੋਹਣੀਆਂ ਕਵਿਤਾਵਾਂ ਲਿਖਦੇ ਨੇ। ਅਸੀਂ ਵੈਸੇ ਬੈਠੇ ਸਾਂ, ਅਸੀਂ ਇਸ ਟਾਈਮ ਹੁਣ ਇੱਥੇ ਬਰੈਂਪਟਨ ਕੈਨੇਡਾ 'ਚ ਬੈਠੇ ਹੋਏ ਹਾਂ। ਤਾਂ ਮੈਂ ਵੈਸੇ ਇਹਨਾਂ ਨੂੰ ਕਿਹਾ ਸੀ ਵੀ ਕੁਛ ਲਿਖੋ ਤੁਸੀਂ, ਤਾਂ ਬਹੁਤ ਵਧੀਆ ਇਹਨਾਂ ਨੇ ਜਿਵੇਂ ਅੱਜ ਦੇ ਸਮੇਂ ਦੇ ਮੁਤਾਬਕ ਇਹ ਲਿਖਿਆ। ਇਹ ਨੰਬਰ ਮੈਂ ਤਾਂ ਇਹ ਦੱਸਿਆ ਵੀ ਬਹੁਤ ਸੋਹਣੀਆਂ ਕਵਿਤਾਵਾਂ ਲਿਖਦੇ ਨੇ। ਕਿਸੇ ਵੀ ਤਰ੍ਹਾਂ ਕੋਈ ਕਵੀ ਦਰਬਾਰ ਜਾਂ ਕੁਛ ਵੀ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਕਵੀ ਦਰਬਾਰ ਹੁੰਦੇ ਸਭ ਕੁਛ ਹੁੰਦਾ ਹੈ ਨਾ। ਤੋ ਬੜੀ ਇਹਨਾਂ 'ਤੇ ਕਿਰਪਾ ਗੁਰੂ ਸਾਹਿਬ ਦੀ। ਭਾਈ ਨਿਰਭੈ ਸਿੰਘ ਨੂਰ, ਪਿੰਡ ਉਕਸੀ, ਜ਼ਿਲ੍ਹਾ ਲੁਧਿਆਣਾ। ਸੋ ਧੰਨਵਾਦ ਇਹਨਾਂ ਦਾ, ਆਪ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।